ਠੀਕ ਆ, ਫੋਟੋ ਬਹੁਤ ਸੋਹਣੀ ਲੱਗੀ ਹੈ ਨਾ।
ਮੇਰੀ ਮਾਤਾ ਸਿੱਧੂ ਦੀ ਮਾਤਾ ਸਿੱਧੂ ਆ, ਇਹ ਸਰੀ ਦੀ ਫੋਟੋ ਉੱਥੇ ਖਿਚਾਈ ਸੀ।
ਜੀ।
ਤੇ ਇਹ ਕਪਤਾਨ ਨੇ ਇੰਨੀ ਸੋਹਣੀ ਮੜ੍ਹਤੀ, ਜੱਗ ਕੇ ਹੋਰ ਸੋਹਣੀ ਲੱਗਦੀ ਆ।
ਹੋਰ ਤੇ ਬਾਈ ਕਪਤਾਨ ਕੋਲੇ ਆਏ ਸੀ ਤੇ ਕਪਤਾਨ ਬਾਈ ਕੋਲੇ ਬਾਈ gill raunta ਜੀ ਆਏ ਆ ਤੇ ਇਹਨਾਂ ਨੇ ਟਰੈਕਟਰ ਤਿਆਰ ਕਰਵਾਇਆ ਹੈਗਾ। ਬਾਈ ਦਾ ਟਰੈਕਟਰ ਤੁਸੀਂ ਪਿੱਛੇ ਵੀਡੀਓ 'ਚ ਦੇਖਿਆ ਹੋਣਾ ਨਾ, ਫਾਰਮ ਟਰੈਕ 55, ਤੇ ਇਹਨਾਂ ਬਾਈ ਨੇ ਨਾ ਡਾਊਨ ਸੀਲਿੰਗ ਵਗੈਰਾ ਕਰਵਾਈ ਆ ਤੇ ਗੱਲਬਾਤ ਕਰਦੇ ਆ ਕਿਵੇਂ ਲੱਗਿਆ ਕੰਮ, ਕਿਵੇਂ ਲੱਗਿਆ ਬਾਈ?
ਬਹੁਤ ਸੋਹਣਾ ਕੰਮ ਆ ਸਾਰਾ ਹੀ ਕਪਤਾਨ ਦਾ ਜਿਹੜਾ ਇੱਥੇ ਕੀਤਾ ਵਾ ਪਹਿਲਾਂ ਵੀ।
ਜੀ।
ਤੇ ਮੇਰਾ ਭਤੀਜਾ ਜੇ ਪ੍ਰਤਾਪ ਉਹਨੂੰ ਵੱਧ ਸ਼ੌਂਕ ਆ ਮੇਰੇ ਨਾਲੋਂ ਵੀ।
ਜੀ। ਹਾਂਜੀ।
ਉਹਨੇ ਬਾਈ ਹੁਣਾਂ ਨਾਲ ਗੱਲਬਾਤ ਕੀਤੀ ਸੀ, ਵੇਖਿਆ ਸੀ ਕੰਮ ਇਹਨਾਂ ਦਾ, ਫਿਰ ਉਹਨੇ ਮੈਨੂੰ ਵੀ ਰੀਲਾਂ ਵਗੈਰਾ ਸਾਰਾ ਕੁਝ ਦਿਖਾਇਆ।
ਠੀਕ ਹੈ।
ਤਾਂ ਉਹ ਤੋਂ ਫਿਰ ਵੇਖ ਕੇ ਕੰਮ ਅਸੀਂ ਕਿਹਾ ਵੀ ਆਪਾਂ ਵੀ ਬਣਵਾਈਏ। ਆ ਡਾਊਨ ਸੀਲਿੰਗ ਕਰਾਈ ਆ ਵੀਰ ਹੋਣਾਂ ਨੇ।
ਜੀ।
ਤਾਂ ਆਹ ਸੋਹਣੀ ਲਾ ਕੇ ਦਿੱਤੀ ਆ।
ਕੀ ਕੁਛ ਕਰਤਾ ਬਾਈ ਠੀਕ ਆ, ਫੋਟੋ ਬਹੁਤ ਸੋਹਣੀ ਲੱਗੀ ਹੈ ਨਾ।
ਮੇਰੀ ਮਾਤਾ ਸਿੱਧੂ ਦੀ ਮਾਤਾ ਸਿੱਧੂ ਆ, ਇਹ ਸਰੀ ਦੀ ਫੋਟੋ ਉੱਥੇ ਖਿਚਾਈ ਸੀ।
ਜੀ।
ਤੇ ਇਹ ਕਪਤਾਨ ਨੇ ਇੰਨੀ ਸੋਹਣੀ ਮੜ੍ਹਤੀ, ਜੱਗ ਕੇ ਹੋਰ ਸੋਹਣੀ ਲੱਗਦੀ ਆ।
ਹੋਰ ਸੋਹਣੀ ਲੱਗਦੀ।
ਆਹ ਸਾਰਾ ਕੰਮ ਨਿੱਗਰ ਆ ਵੈਸੇ ਊਂ। ਚਲੋ ਇੱਕ ਕਈ ਵਾਰੀ ਚੀਜ਼ਾਂ ਲਾਈਟਾਂ ਲੂਟਾਂ ਜਿਹੀਆਂ ਵਾਲੀਆਂ ਹੁੰਦੀਆਂ ਤੇ ਉਹ ਖਿੱਲਰ ਛੇਤੀ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ।
ਉਵੇਂ ਨਿੱਗਰ ਆ ਕੰਮ ਇਹਦਾ ਆਪਦਾ। ਇਹਦਾ ਇੱਕ ਆ ਫੋੜ ਤਿਆਰ ਕੀਤਾ ਵੇਖਿਆ।
ਠੀਕ ਹੈ ਬਾਈ।
ਤੇ ਇਹਦੇ ਆਲੇ ਦੁਆਲੇ ਸਿੱਧੂ ਦੀਆਂ ਫੋਟੋਆਂ ਬਹੁਤ ਸੋਹਣੀਆਂ ਲਾਈਆਂ ਨੇ।
ਹਾਂਜੀ।
ਤੇ ਬੜਾ ਸੋਹਣਾ ਕੰਮ ਹੈ, ਕੁਆਲਿਟੀ ਆ ਤੇ ਕੰਮ ਦੇ ਵਿੱਚ ਕੁਆਲਿਟੀ ਹੋਵੇ ਇਹੀ ਵੱਡੀ ਗੱਲ ਆ।
ਮੇਨ ਇਹੀ ਹੁੰਦੀ ਹੈ ਨਾ ਬਾਈ ਵੀ ਆਪਾਂ ਕੁਆਲਿਟੀ ਰੱਖੀਏ।
ਕਈ ਵਾਰੀ ਕੋਈ ਚੀਜ਼ ਤੁਹਾਡੀ ਬਣਾਈ ਮੁੜ ਕੇ ਕਿਲੋਮੀਟਰ ਨਾ ਚੱਲੇ ਤੇ ਨਟ ਜੇ ਖੁੱਲ ਖੁੱਲ ਡਿੱਗੀ ਜਾਣ, ਉਹਦਾ ਆਸਰਾ ਨਹੀਂ।
ਆਸਰਾ ਨਹੀਂ ਹੈ।
ਤਾਂ ਹੀ ਸਾਨੂੰ ਸੀਗਾ ਵੀ ਕੋਈ ਵੀ ਕੰਮ ਜਿਹੜਾ ਕਰਾਉਣਾ ਉਹ ਪੱਕੇ ਪੈਰੀਂ ਜੇ ਕਿ ਪੱਕੇ ਬੰਦੇ ਤੋਂ ਕਰਾ ਲਈਏ।
ਹਾਂ ਵੀ ਅੱਜ ਤਾਂ ਸੋਹਣਾ ਲੱਗਦਾ, ਕੱਲ ਨੂੰ ਜਾਂਦਾ ਜਾਂਦਾ ਕਿਤੇ ਢਿੱਲਾ ਜਿਹਾ ਹੋ ਜਾਂਦਾ।
ਉਹ ਇਹਦੀ ਕੁਆਲਿਟੀ ਦੀ ਪਹਿਲਾਂ ਵੀ ਵੀਰ ਦੀ ਸਿਫਤ ਸੁਣਦੇ ਆ।
ਹਾਂਜੀ।
ਤੇ ਆਸ ਵੀ ਹੈ ਮੈਨੂੰ ਵੀ ਵਧੀਆ ਹੀ ਹੋਊਗਾ, ਜਿਵੇਂ ਨਿੱਗਰ ਹੱਥ ਹੁੱਥ ਲਾ ਕੇ ਦੇਖੋ।
ਨਹੀਂ, ਤੁਸੀਂ ਦੇਖਿਆ ਹੀ ਹੋਊਗਾ ਹਨਾ ਬਾਈ, ਹਾਂ, ਸੋਹਣਾ, ਸਫਾਈ ਵੀ ਵਧੀਆ ਕੰਮ ਹੈ ਹਨਾ।
ਲੱਕੜ 'ਚ ਕੰਮ ਹੋਇਆ। ਸੋਹਣਾ ਕੰਮ ਆ। ਸਫਾਈ ਆ, ਚੰਗਾ ਲੱਗਦਾ ਵੇਖਣ ਨੂੰ ਵੀ, ਊਂ ਵੀ ਨਿੱਗਰ।
ਹਾਂ, ਬਿਲਕੁਲ ਬਿਲਕੁਲ। ਤੇ ਫਿਰ ਅੱਜ ਡਿਲੀਵਰੀ ਹੈ ਬਾਈ, ਲੈ ਕੇ ਚੱਲੇ?
ਹਾਂ, ਅੱਜ ਅਸੀਂ ਟਰੈਕਟਰ ਲੈ ਕੇ ਚੱਲੇ ਆ।
ਹਾਂਜੀ।
ਤੇ ਹੋਰ ਕਿੰਨੇ ਸੁੱਖ ਨਾਲ ਇਹਦੇ ਕੋਲੇ ਖੜੇ ਨੇ ਟਰੈਕਟਰ।
ਖੜੇ ਹੁੰਦੇ ਆ, ਹਾਂ, ਕੰਮ ਖਰ ਬਈ ਇਦਾਂ ਬਾਈ ਕਰਦਾ ਉਹਦੇ ਕੋਲੇ ਰਸ਼ ਹੁੰਦਾ ਗਾ।
ਜੇ ਕੋਈ ਬੰਦਾ ਕੰਮ ਕਰਦਾ ਉਹਦੇ ਕੋਲ ਹੀ ਰਸ਼ ਹੈ, ਹਨਾ। ਤੇ ਫੇਰ ਬਾਕੀ ਪਿੰਡ 'ਚ ਬੈਠਾ ਆਪਦੇ 'ਚ, ਪਿੰਡ 'ਚ ਬਹਿ ਕੇ ਤੁਸੀਂ ਕੋਈ ਨਾਂ ਬਣਾ ਲੈਣਾ ਤੇ ਆਪ ਯਾਨੀ ਕਿ ਲੋਕਾਂ ਨੂੰ ਮਜਬੂਰ ਕਰ ਦੇਣਾ ਵੀ ਤੁਹਾਡੇ ਕੋਲੇ ਆਓ, ਤਾਂ ਉਹ ਫਿਰ ਤੁਹਾਡੀ ਕੁਆਲਿਟੀ ਵੀ ਤੁਹਾਨੂੰ ਕੋਲੇ ਸਾਦੀ ਹੈ, ਹਨਾ।
ਇੱਕ ਹੂੰ ਹਾਂਜੀ ਹਾਂਜੀ ਬਿਲਕੁਲ।
ਤਾਂ ਇਹਦੀ ਕੁਆਲਿਟੀ ਆ ਭਰਾ ਦੀ, ਸੁਭਾਅ ਚੰਗਾ, ਮਿਲਵਰਤਨ ਹੋਣਾ ਬਹੁਤ ਜ਼ਰੂਰੀ ਆ ਲੋਕਾਂ ਨਾਲ ਚੰਗਾ।
ਜੀ ਜੀ ਬਿਲਕੁਲ ਬਾਈ।
ਕੰਮ ਗੁਣ ਪਰਮਾਤਮਾ ਦੇ ਬਖਸ਼ੇ ਹੁੰਦੇ ਨੇ, ਉਹ ਫਿਰ ਜੇ ਤੁਸੀਂ ਕਿਸੇ ਨਾਲ ਚੰਗੇ ਹੱਸ ਕੇ ਬੋਲ ਲਓਗੇ ਤਾਂ ਲੋਕ ਤੁਹਾਡਾ ਪਿਆਰ ਕਰਨਗੇ, ਤੇ ਇਹਦੀ ਬੋਲ ਬੁਲਾਰਾ ਚੰਗਾ ਤਾਂ ਫਿਰ ਉਹਦੀ ਜਿਹੜੀ ਇਹ ਬਖਸ਼ਿਸ਼ ਆ ਵੀ ਇਹਦੇ ਕੋਲੇ ਰਸ਼ ਹੀ ਰਸ਼ ਹੈ।
ਜੀ। ਹੂੰ ਰਸ਼ ਹੀ ਰਸ਼ ਹੈ ਨਾ, ਜਿਹੜਾ ਆਪਾਂ ਕਹਿ ਲਈਏ ਵੀ ਕੰਮ ਸੋਹਣਾ ਕਰਕੇ ਦੇਊਗਾ ਤਾਂ ਆਪੇ ਹੀ ਗਾਹਕ ਆਉਣਾ ਨਾ।
ਹਾਂ ਹਾਂ, ਆਪੇ ਗਾਹਕ ਨੇ ਆਉਣਾ।
ਸੋ ਧੰਨਵਾਦ ਬਾਈ ਹਨਾ ਤੇ।
ਓਕੇ ਬਾਈ ਜੀ।